Riyasat News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Punjab ਸਰਕਾਰ ਤੇ ਲਗਾਤਾਰ ਵੱਡੇ ਵੱਡੇ ਇਲਜ਼ਾਮ ਲਗਾਏ ਜਾਂਦੇ ਰਹੇ ਨੇ। ਵਿਰੋਧੀਆਂ ਵੱਲੋਂ Punjab ਸਰਕਾਰ ਨੂੰ ਲਗਾਤਾਰ ਘੇਰਿਆ ਜਾ ਰਿਹਾ ਹੈ। ਇਸੇ ਦੇ ਚੱਲਦੇ Bikram Singh Majithia ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ। ਇਸ ਵੀਡੀਓ ਵਿੱਚ ਇੱਕ ਪਿੰਡ ਦੇ ਲੋਕ, ਮਜੀਠਾ ਹਲਕੇ ਦੇ ਪਿੰਡ ਦੇ ਲੋਕ Punjab ਸਰਕਾਰ ਤੇ ਵੱਡੇ ਇਲਜ਼ਾਮ ਲਗਾ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ Punjab ਸਰਕਾਰ ਆਮ ਆਦਮੀ ਪਾਰਟੀ ਦੇ ਸਰਪੰਚ ਵੱਲੋਂ ਉਹਨਾਂ ਦੇ ਇਲਾਕੇ ਵਿੱਚ ਤਰੱਕੀ ਨਹੀਂ ਕੀਤੀ ਜਾ ਰਹੀ, ਉਹਨਾਂ ਦੀਆਂ ਸੜਕਾਂ ਤੇ ਬੀਆਂ ਨਹੀਂ ਬਣਾਈ ਜਾ ਰਹੀਆਂ, ਜਿਸ ਕਾਰਨ ਉਹਨਾਂ ਦੇ ਘਰਾਂ ਦੇ ਸਾਹਮਣੇ ਵੱਡੀ ਮਾਤਰਾ ਵਿੱਚ ਪਾਣੀ ਖੜਾ ਹੋ ਗਿਆ ਹੈ ਤੇ ਵੱਡੀਆਂ ਬਿਮਾਰੀਆਂ ਦਾ ਕਾਰਨ ਬਣ ਰਿਹਾ ਹੈ। ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਆਮ ਆਦਮੀ ਪਾਰਟੀ ਦੇ ਸਰਪੰਚਾਂ ਵੱਲੋਂ ਵਿਰੋਧੀਆਂ ਖਿਲਾਫ ਇਹ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਾਣਬੁੱਝ ਕੇ ਉਹਨਾਂ ਵੱਲੋਂ ਉਹਨਾਂ ਨੂੰ ਦਰਕਿਨਾਰ ਕੀਤਾ ਜਾ ਰਿਹਾ ਹੈ।
ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ। ਜਾਊਗਾ ਪਿੰਡ ਵਾਲਿਆਂ ਨਹੀਂ ਠੀਕ ਹੈ, ਜਿਹੜਾ ਵੀ ਰੋਕੂਗਾ ਉਹਦੇ ਸਿਰ ਵਿੱਚ ਇਹੋ ਗਾਰਾ ਪਾਇਆ ਜਾਊਗਾ।
ਲਾਓ ਨਾਰੇ ਲਾਓ।
ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ।
ਹਾਂਜੀ ਭੈਣ ਜੀ, ਕੀ ਨਾਂ ਜੇ?
ਮੇਰਾ ਨਾਮ ਭਾਜੀ ਜੀਨਾ।
ਤੇ ਕੀ ਪਿੰਡ ਦਾ ਮਸਲਾ ਜੇ?
ਭਾਜੀ, ਪਾਣੀ ਦਾ ਮਸਲਾ ਜੇ, ਵੇਖੋ ਸਾਡੇ ਘਰਾਂ ਚ ਆਉਣ ਡਿਆ ਜੇ, ਵੇਖੋ ਮੱਛਰ ਉੱਤਰ ਕਿੰਨਾ ਸਾਡੇ।
ਕਿੰਨਾ ਸਮਾਂ ਹੋ ਗਿਆ ਜੇ ਇਹ ਗੱਲ ਨੂੰ?
ਇਹਨੂੰ ਤਾਂ ਭਾਜੀ ਸਾਲ ਹੀ ਹੋ ਗਿਆ ਹੈ।
ਸਾਲ ਹੋ ਗਿਆ, ਸਾਲ ਹੋ ਗਿਆ ਪਾਣੀ 'ਚ ਰਹਿੰਦੇ ਜੇ?
ਆ ਵੇਖ ਲਓ, ਇਦਾਂ ਹੀ
ਰਹਿ ਕੇ ਸੜਕਾਂ ਦਾ ਸਾਰਾ ਪਾਣੀ ਇੱਥੇ ਘਰ ਆਉਣ ਡਿਆ ਵਾ।
ਆ ਸਾਰਾ ਨਾਲੀ ਦਾ ਗੰਦੀ।
ਇਹਦੇ ਸਬੰਧ 'ਚ ਤੁਸੀਂ ਕਿਸੇ ਨੂੰ ਮਿਲੇ ਜੇ, ਕਿਸੇ ਅਫਸਰ ਨੂੰ ਜਾਂ ਪਿੰਡ ਦੇ ਸਰਪੰਚ ਨੂੰ, ਕਿਸੇ ਮੈਂਬਰ ਨੂੰ?
ਸੈਕਟਰੀ ਆਏ।
ਹਾਂਜੀ, ਆਏ ਸੀਗੇ।
ਕੀ ਆਖਦੇ ਸੀ ਉਹ?
ਉਹਨਾਂ ਨੇ ਚਾਲੂ ਕਰਵਾਇਆ, ਬਹਿਣੇ ਪੁੱਟਣੇ ਚਾਲੂ ਕਰਵਾਏ ਆ, ਪੂਰੇ ਪੈਣੇ ਸ਼ੁਰੂ ਕਰਵਾਏ ਆ ਵੀ ਪੂਰੇ ਪੈਣਗੇ, ਇਹ ਫੇਰ ਜਾ ਕੇ ਬਲਾਕ ਦੇ ਵਿੱਚ ਜਾ ਕੇ ਤੇ ਰੋਕ ਦਿੰਦੇ ਆ।
ਬੰਦ ਕਰ
ਕੌਣ ਰੋਕਦਾ ਜੀ?
ਇਹੋ ਨਿਰਮਲ ਸਿੰਘ ਨਿੰਮਾ ਵਾ, ਇਹਦੇ ਨਾਲ ਹੋਰ ਵੀ ਆ, ਲਾਗੇ ਇੱਕ ਘਰ ਵਾਲਾ ਬੁਰਾ ਵਾ, ਇਹ ਜਾ ਕੇ ਇੱਕ ਸਾਡਾ ਨਿਹੰਗ ਵੀ ਆ, ਸਾਡਾ ਗੁਰਦੁਆਰੇ ਸਾਹਿਬ ਬੈਠਾ।
ਗੁਰਦੁਆਰੇ ਤੇ ਛੱਪੜ ਲੱਗਾ
ਠੀਕ ਹੈ ਜੀ।
ਜਿਹੜਾ ਨਿਰਮਲ ਸਿੰਘ ਨਿੰਮਾ ਆ, ਇਹ ਇੱਕ ਮੌਜੂਦਾ ਸਰਕਾਰ ਨਾਲ ਸੰਬੰਧਿਤ ਹੈ, ਇੱਕ ਮੈਂਬਰ ਪੰਚਾਇਤ ਹੈ, ਕਿਉਂ ਰੋਕਦਾ?
ਇਹ ਝਾੜੂ ਵਾਲੇ ਨਾਲ ਇਹਦਾ ਸੰਬੰਧ ਹੈਗਾ ਜੀ।
ਨਹੀਂ, ਝਾੜੂ ਦੀ ਸਰਕਾਰ ਆ, ਉਹਨਾਂ ਦੇ ਵਿਕਾਸ ਕਰਾਉਣਾ ਕਹਿੰਦੇ, ਵਿਕਾਸ ਕਰਾਉਣਾ, ਇਹ ਕਿਉਂ ਰੋਕਦਾ?
ਕੀ ਪਤਾ ਕਿਉਂ ਰੋਕਦਾ?
ਇਹ ਕਿਉਂ ਰੋਕਦਾ ਜੀ? ਅਸੀਂ ਆ ਸੰਦੀਪ ਸਰਪੰਚ ਦੇ ਬੰਦੇ ਪੱਕੇ, ਇਹ ਸਾਡੇ ਨਾਲ ਧੜੇਬਾਜ਼ੀ ਕਰਦੇ ਆਏ ਆ ਜੀ।
ਇਹ ਨਿਰਮਲ ਸਿੰਘ ਕਿਉਂ ਰੋਕਦਾ ਜੀ?
ਇਹ ਨਿਰਮਲ ਸਿੰਘ ਤਾਂ ਰੋਕਦਾ ਜੀ, ਇਹਨੂੰ ਕਾਫੀ 25 ਸਾਲ ਹੋ ਗਏ ਜੇ ਪੰਚਾਇਤੀ ਪੈਲੀ ਜਿਹੜੀ ਹੈ ਵਾਹੁੰਦਾ ਹੋਣ ਡਿਆ ਜੀ।
ਪੰਚਾਇਤੀ ਪੈਲੀ
ਠੀਕ ਹੈ, ਇਹ ਲੋਕਾਂ ਨੂੰ ਕਹਿੰਦਾ ਵਾ ਵੀ ਮੇਰੀਆਂ ਇੱਥੇ ਮੜੀਆਂ ਬੰਨ ਗਿਆ, ਮੈਂ ਇੱਥੇ ਕੁੱਖ ਨਹੀਂ ਬੰਨ ਦੇਣਾ। ਤਿੰਨ ਕਨਾਲਾਂ ਥਾਂ ਦੀ ਅਸੀਂ ਮੰਗ ਮੰਗੀ ਆ, ਸੈਕਟਰੀ ਸਾਹਿਬ ਦੇ ਕੇ ਗਏ ਆ, ਇਹਨੇ ਫੇਰ ਵੀ ਰੋਕਤਾ ਵਾ।
ਪੰਚਾਇਤੀ ਥਾਂ
ਤੇ ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਕੋਈ ਇਹ ਬਣਾਉਂਦੀ, ਤੁਸੀਂ ਕੀ ਕਰੋਗੇ?
ਅਸੀਂ ਬਲਾਕ ਦੇ ਵਿੱਚ ਅਸੀਂ ਵੀ ਸਾਰੇ ਜਣੇ ਜਾ ਕੇ ਧਰਨਾ ਲਾਵਾਂਗੇ।
ਅਸੀਂ ਤੇ ਇਹਨਾਂ ਦੇ ਘਰ ਰੂੜੀ ਸੁੱਟ ਦਾਂਗੇ।
ਤੇ ਅਸੀਂ ਵੀ ਧਰਨਾ ਲਾਵਾਂਗੇ।
ਠੀਕ ਹੈ, thank. ਹਾਂਜੀ, ਕੀ ਨਾਂ ਜੀ?
ਰਾਜਵਿੰਦਰ ਕੌਰ।
ਕੀ ਮਸਲਾ ਤੁਹਾਡੇ ਪਿੰਡ ਦਾ?
ਅਸੀਂ ਪਾਣੀ ਤੋਂ ਬਹੁਤ ਪਰੇਸ਼ਾਨ ਆ। ਸਾਡੀਆਂ ਘਰਾਂ ਦੇ ਵਿੱਚ ਪਾਣੀ ਜਾਂਦਾ ਵਾ, ਜਦੋਂ ਮੀਂਹ ਆਉਂਦਾ ਵਾ ਤੇ ਪਾਣੀ ਕਿਸੇ ਪਾਸੇ ਲੰਘਦਾ ਨਹੀਂ ਆ। ਜਦੋਂ ਦੀ ਝਾੜੂ ਸਰਕਾਰ ਬਣੀ ਆ, ਉਦੋਂ ਦਾ ਕੁਛ ਨਹੀਂ ਇਹਨੇ ਬਣਾਇਆ। ਸੜਕਾਂ ਗਲੀਆਂ ਸਭ ਖਰਾਬ ਹੋਈਆਂ ਪਈਆਂ ਨੇ। ਸਾਡੇ ਬੱਚੇ ਸਕੂਲ ਜਾਂਦੇ ਆ, ਉਹਨਾਂ ਦੇ ਪੈਰ ਖਰਾਬ ਹੁੰਦੇ ਆ, ਆਉਂਦੇ ਆ ਜਾਂਦੇ ਆ, ਉਹਨਾਂ ਦੇ ਪੈਰ ਗਲੇ ਪਏ ਆ ਤੇ ਕੋਈ ਵਿਕਾਸ ਨਹੀਂ ਹੋਣ ਡਿਆ ਸਾਡਾ, ਪਾਣੀ ਨਹੀਂ ਲੰਘਣ ਡਿਆ।
ਕਦੋਂ ਦਾ ਮਸਲਾ ਜੀ ਇਹ?
ਇੱਕ ਸਾਲ ਤੋਂ ਇਹ ਗੱਲ ਜੀ।
ਤੇ
ਇੱਕ ਸਾਲ ਦਾ ਪਾਣੀ ਏਦਾਂ ਖਲੋਤਾ ਜੋ ਬਸ।
ਸਰਪੰਚ ਕੀ ਆਂਦਾ ਹੈ?
ਸਰਪੰਚ ਕੁਛ ਕਰਦਾ ਨਹੀਂ, ਉਹ ਆਉਂਦਾ ਨਹੀਂ।
ਕਿਹੜੀ ਪਾਰਟੀ ਨਾਲ ਸੰਬੰਧਿਤ ਹੈ?
ਤੁਹਾਨੂੰ ਦੱਸ ਦਈਏ ਕਿ ਲਗਾਤਾਰ ਵਿਰੋਧੀਆਂ ਵੱਲੋਂ ਆਮ ਆਦਮੀ ਪਾਰਟੀ ਨੂੰ ਘੇਰਿਆ ਜਾ ਰਿਹਾ ਹੈ। ਉਹਨਾਂ ਵੱਲੋਂ ਵਿਰੋਧੀਆਂ ਖਿਲਾਫ ਸਾਜ਼ਿਸ਼ਾਂ ਰਚਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।